ये शीश है।
शीश।
हाँ, शीश, इसको शीश बोलते हैं।
शीश। हाँ जी।
इसको बोलते हैं जत, जो बरसीम होता है उसका सूखा लूसन।
अच्छा, वो चार दिन का है।
वो अभी आया है। चार।
ਲਓ ਵੀ ਤੁਸੀਂ ਦੇਖ ਲਓ ਊਂਠਾਂ ਦੇ ਬੱਚੇ ਹਨਾ ਇੱਥੇ।
हाँ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਜੀ ਯੂ ਏ ਈ ਦੁਬਈ ਦੇ ਪਿੰਡਾਂ ਦੇ ਵਿੱਚ। ਦੁਬਈ ਦੇ ਆਲੇ ਦੁਆਲੇ ਦਾ ਜਿਹੜਾ ਪੇਂਡੂ ਇਲਾਕਾ, ਆਪਾਂ ਅੱਜ ਤੁਹਾਨੂੰ ਉਹ ਦਿਖਾਵਾਂਗੇ ਵੀ ਕਿਸ ਤਰ੍ਹਾਂ ਦਾ ਇੱਥੋਂ ਦੇ ਜਿਹੜੇ ਉਹ ਪਿੰਡ ਨੇ, ਕਿਸ ਤਰ੍ਹਾਂ ਇੱਥੇ ਜਿਹੜੀ ਉਹ ਖੇਤੀਬਾੜੀ ਹੁੰਦੀ ਆ, ਸਾਰਾ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਆ ਇੱਥੇ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਊਂਠ ਜਿਹੜੇ ਉਹ ਚਰਦੇ ਨੇ, ਖੁੱਲ੍ਹੇ ਛੱਡ ਦਿੰਦੇ ਨੇ ਊਂਠਾਂ ਨੂੰ ਚਰਨ ਵਾਸਤੇ। ਆਪਾਂ ਯੂ ਏ ਈ ਦੇ ਪਿੰਡਾਂ 'ਚ ਘੁੰਮ ਰਹੇ ਹਾਂ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਕੱਚੇ ਪਾਹੇ ਹੁੰਦੇ ਨੇ ਨਾ, ਕੱਚੇ ਰਾਹਾਂ ਤੇ ਆਪਾਂ ਆ ਗਏ ਬਿਲਕੁਲ। ਤੇ ਇੱਥੇ ਆਲੇ ਦੁਆਲੇ ਊਂਠ ਚਰ ਰਹੇ ਨੇ, ਭੇਡਾਂ ਚਰ ਰਹੀਆਂ ਨੇ ਹਨਾ, ਉੱਧਰ ਸਾਹਮਣੇ ਵੀ ਭੇਡਾਂ ਚਰ ਰਹੀਆਂ ਨੇ। ਤੇ ਸਾਰਾ ਪੇਂਡੂ ਮਾਹੌਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਯੂ ਏ ਈ ਦਾ, ਯੂ ਏ ਈ ਦੇ ਪਿੰਡ, ਦੁਬਈ ਦੇ ਪਿੰਡ ਜਿਹੜੇ ਉਹ ਦਿਖਾਉਂਦੇ ਆ। ਸਾਹਮਣੇ ਤੁਸੀਂ ਦੇਖੋ ਭੇਡਾਂ ਚਰ ਰਹੀਆਂ। ਇਹ ਸਾਰੇ ਫਾਰਮ ਨੇ ਇੱਥੇ ਆਲੇ ਦੁਆਲੇ ਊਂਠਾਂ ਦੇ ਹਨਾ, ਤਬੇਲੇ ਨੇ। ਆਪਾਂ ਇੱਧਰ ਸਾਹਮਣੇ ਜਾਂਦੇ ਆ, ਸਾਹਮਣੇ ਊਂਠਾਂ ਦਾ ਇੱਕ ਤਬੇਲਾ ਵੀ ਆ, ਉਹ ਦੇਖਦੇ ਆ ਜਾ ਕੇ। ਪਿਓਰ ਸਾਰਾ ਪੂਰਾ ਪਿਓਰ ਪਿੰਡਾਂ ਦਾ ਮਾਹੌਲ ਆ ਸਾਰਾ, ਇਹ ਦੁਬਈ ਦੇ ਪਿੰਡ ਨੇ। ਤੇ ਆਪਾਂ ਪਿੰਡ ਦੇ ਵਿੱਚ ਆ ਗਏ ਤੇ ਇੱਥੇ ਊਂਠ ਨੇ। ਆ ਸਾਰਾ ਇਹ ਜਿਹੜਾ ਇਹ ਤਬੇਲਾ ਊਂਠਾਂ ਦਾ, ਸਾਹਮਣੇ ਤੁਸੀਂ ਦੇਖੋ ਊਂਠ। ਇੱਥੇ ਪਿੰਡਾਂ ਦੇ ਵਿੱਚ, ਯੂ ਏ ਦੇ ਪਿੰਡਾਂ ਦੇ ਵਿੱਚ ਊਂਠ ਰੱਖਦੇ ਨੇ, ਬਹੁਤ ਜ਼ਿਆਦਾ ਊਂਠ ਨੇ, ਸਾਰੇ ਊਂਠ ਹੀ ਊਂਠ ਖੜੇ ਨੇ ਤੇ ਬਹੁਤ ਵੱਡੇ ਵੱਡੇ ਇੱਥੇ ਫਾਰਮ ਨੇ। ਤੇ ਇੱਧਰ ਸਾਰਾ ਇਹ ਪਿੰਡ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਪਹੇ ਕੱਚੇ ਹੁੰਦੇ ਨੇ, ਆ ਰਸਤਾ ਤੁਸੀਂ ਦੇਖ ਲਓ ਬਿਲਕੁਲ ਕੱਚਾ। ਪਿਓਰ ਪਿੰਡਾਂ ਦਾ ਮਾਹੌਲ ਆਪਾਂ ਤੁਹਾਨੂੰ ਜਿਹੜਾ ਹੁਣ ਦੁਬਈ ਦੇ ਪਿੰਡਾਂ ਦਾ ਮਾਹੌਲ ਦਿਖਾ ਰਹੇ ਹਾਂ। ਤੇ ਆਪਣੇ ਵੀ ਜਿਵੇਂ ਬਾਲਣ ਰੱਖਦੇ ਹੁੰਦੇ ਨੇ ਸੁਕਾਉਣ ਨੂੰ ਨਾ, ਉਵੇਂ ਇਹਨਾਂ ਨੇ ਆਹ ਦੇਖੋ ਬਾਲਣ ਜਿਹੜਾ ਉਹ ਇੱਥੇ ਰੱਖਿਆ ਹੋਇਆ। ਆ ਸਾਹਮਣੇ ਊਂਠ ਰੱਖੇ ਹੋਏ, ਸ਼ੈੱਡ ਪਾਇਆ ਹੋਇਆ ਊਂਠਾਂ ਵਾਸਤੇ। ਤੇ ਮੈਂ ਕੋਸ਼ਿਸ਼ ਕਰਦਾ ਵੀ ਜੇ ਅੰਦਰ ਜਾ ਸਕੇ ਅੰਦਰ ਵੀ ਜਾਊਂ। ਬਾਈ ਇੱਕ ਸਾਹਮਣੇ ਘੁੰਮਦਾ ਰਿਹਾ, ਗੱਲ ਕਰਦਾ ਉਧਰ ਬਾਈ ਨਾਲ। ਉਹ ਬਾਈ ਸਾਹਮਣੇ ਊਂਠਾਂ ਨੂੰ ਜਿਹੜਾ ਉਹ ਪਾ ਰਿਹਾ ਖਾਣ ਨੂੰ ਚਾਰਾ ਹਨਾ। ਤੇ ਦੁਬਈ ਦੇ ਵਿੱਚ ਸਭ ਤੋਂ ਵੱਧ ਫੇਮਸ ਨੇ ਊਂਠ, ਖੁੱਲ੍ਹੇ ਚਰਨ ਵਾਸਤੇ, ਜਿਵੇਂ ਆਪਣੇ ਪੰਜਾਬ ਦੇ ਵਿੱਚ ਪਸ਼ੂਆਂ ਨੂੰ ਛੱਡਦੇ ਹੁੰਦੇ ਨੇ ਖੁੱਲ੍ਹੇ। ਤੇ ਵੈਸੇ ਇੱਧਰ ਤਬੇਲਾ ਵੀ ਹੈਗਾ ਤੇ ਜਿਹੜੇ ਵੱਡੇ ਊਂਠ ਨੇ ਉਹਨਾਂ ਨੂੰ ਬਾਹਰ ਛੱਡ ਦਿੰਦੇ ਨੇ। ਇਹ ਸਾਰੇ ਆਲੇ ਦੁਆਲੇ ਊਂਠ ਹੀ ਊਂਠ ਨੇ ਇਹ ਫਾਰਮ ਦੇ ਵਿੱਚ ਰੱਖੇ ਹੋਏ। ਤੇ ਆਪਾਂ ਅੰਦਰ ਜਾ ਕੇ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਇੱਧਰ ਵੀ ਬਿਲਕੁਲ ਛੋਟੇ ਛੋਟੇ ਊਂਠ ਵੀ ਹੈਗੇ ਨੇ, ਬੱਚੇ ਇਹਨਾਂ ਦੇ।
बारिश आया वो खाता है।
हाँ जी। हाँ जी।
ये शीश खाता है, ड्रम पे पड़ा है।
अच्छा, ये खाते हैं जो ऊँट खाते हैं।
हाँ।
ਬਾਈ ਆ ਫਾਰਮ ਚ ਆਏ ਆ ਆਪਾਂ ਊਂਠਾਂ ਦੇ ਚ ਤੇ ਬਾਈ ਇੱਥੇ ਸਾਰੀ ਸਾਂਭ ਸੰਭਾਲ ਕਰਦਾ।
हाँ। ये शीश है।
ਸ਼ੀਸ਼।
हाँ, शीश, इसको शीश बोलते हैं।
शीश। हाँ जी।
इसको बोलते हैं जत, जो बरसीम होता है उसका सूखा लूसन।
हाँ जी।
ये वो है।
अच्छा।
हाँ, वो ड्रम पे अभी पानी डाला है।
ठीक है। हाँ जी।
वो है चौकर सबूस, उसका खुराक।
ठीक है। अच्छा जी, हाँ जी।
हाँ जी।
ठीक है।
ये
और आपके इधर फार्म में कितने ऊँट हैं कुल? टोटल?
इधर तो अभी मेरे पास दस ऊँट है, पांच बच्चा है।
हाँ जी। अच्छा।
हाँ, ये बच्चा देखो, चार ये है, वो छोटा दो दिन हो गया आया।
हाँ जी। ये जो कितने कितने साल के हैं ये बच्चे?
ये भाई ये बड़ा सफ़ेद वाला है एक महीने का, जो उसके पीछे जा रहा है वो है सोलह दिन का, ये है बीस दिन का, ये है बारह दिन का, वो है चार दिन का, वो अभी आया है चार।
हाँ जी। ठीक है जी। अच्छा, वो चार दिन का है। ਲਓ ਵੀ ਤੁਸੀਂ ਦੇਖ ਲਓ ਊਂਠਾਂ ਦੇ ਬੱਚੇ ਹਨਾ ਇੱਥੇ ਆ ਇੱਕ ਇੱਕ ਮਹੀਨੇ ਦੇ ਨੇ।
हाँ
ਉਹ ਚਾਰ ਦਿਨ ਵਾਲਾ ਦਿਖਾ ਦਨੇ ਆਪਾਂ।
हाँ, ये चार दिन वाला ये, क्योंकि जब साल के होंगे ना फिर इनकी रेस लगाएंगे।
ਵੱਡੇ ਊਂਠ ਤਾਂ ਬਹੁਤ ਵਾਰ ਦੇਖੇ ਹੋਣਗੇ, ਆਹ ਛੋਟਾ ਊਂਠ ਦੇਖੋ। ਹਾਂਜੀ। अच्छा, रेस लगाएंगे।
हाँ, दौरे पे रेस लगाएंगे उधर। हाँ, रेस होता है, इशारा होता है, बीस हज़ार पच्चीस हज़ार दिरहम होता है।
अच्छा, रेस होती है।
गाड़ी बड़ा जब रेस होता है गाड़ी का इशारा होता है।
अच्छा, ये जो ये रखे हैं वो रेस के लिए ही रखे हैं।
हाँ, ये लड़की है ना टोटल, इस पे जो शेख रेस भगाते हैं ना, वो ऊँट इस पे ऊपर बिठाते हैं, अच्छा बच्चा आता है रेस वाला, फिर हम तरतीब करता है।
अच्छा। हाँ जी। हाँ जी। ठीक है। हाँ जी।
ये देखा अब ये चौकर खा रही है।
अच्छा, चौकर खा रही है।
हाँ,
क्या क्या और क्या क्या खाते हैं जी?
ये जत जाबस खाता है, आशीष खाता है, चौकर खाता है, कुलो चीज़ खाता है माशाल्लाह, ये कुछ नहीं है जो नहीं खाता।
हाँ जी। हाँ जी।
हाँ, खूब से तुम एक रोटी तुम्हारे पास उधर से आया था, उसको देखेगी तेरे पीछे भाग के आएगी।
ठीक है। हाँ जी।
हाँ, कसम से ऐसा माल बड़ा मक्सीन माल होता है।
हाँ जी, हाँ जी, सही है।
बिल्कुल।
और इधर अ, ये कौन सा गाँव, नाम क्या है इस गांव का?
ये तो रासल खैमा है।
रसल खेमा ही है सारा, रसल खेमा है सारा ये रसल खेमे का इलाका।
जा रासल खैमा सोहान देहात है।
ठीक है जी, ठीक है।
जा रासल खैमा, किसी का बकरी है, किसी का ऊँट है, किसी का दुम्बा है, ऐसा ऐसा निज़ाम भैया।
हाँ जी। हम्म और जहाँ कोई खजूरों की खेती वगैरह भी कुछ होती है?
हाँ, खजूरों की होती है, वो उस तरफ से साइड पे तकरीबन तीन किलो चार किलोमीटर पे जरीबे हैं बड़े बड़े खजूरों के।
अच्छा, खजूरों के।
हमारे अरबाब का है ये, अभी इसको दो दिन हो गया खलास हो गई।
ठीक है, ठीक है। हाँ जी।
उधर का तमर खजूर लेकर आता, ऊँट को खिलाता है, शौक से खाते हैं माशाल्लाह।
अच्छा, ऊंट खाते हैं खजूर? अच्छा
जब खजूर डालता है ये चौकर नहीं खाता, खजूर के पीछे भागता है।
अच्छा अच्छा अच्छा।
माशाल्लाह सब कुछ खाता है।
ਹਾਂਜੀ, ਆਹ ਤੁਸੀਂ ਦੇਖ ਲਓ ਭਾਈ, ਇਹ ਐਵੇਂ ਦੀਆਂ ਚੀਜ਼ਾਂ ਖਾਂਦੇ ਨੇ, ਖਜੂਰਾਂ ਵੀ ਖਾਂਦੇ ਨੇ ਇਹ ਊਂਠ ਨੇ ਜਿਹੜੇ।
हाँ, खजूरा भी सब कुछ खाना ना।
ਅੱਛਾ।
हाँ, अभी माशाल्लाह बारिश आया, देख बैठ देखा, उसका बच्चा आवाज दे रहा है, वो भाग रही है।
ਹਾਂਜੀ। ਹਾਂ ਹਾਂ, ਬਾਈ ਕਹਿੰਦਾ ਉਹ ਬਾਹਰ ਨੂੰ ਭੱਜ ਰਹੀ ਹੈ, ਬੱਚਾ ਉਹਦਾ ਆਵਾਜ਼ ਦੇ ਰਿਹਾ, ਅੰਦ- ਬੱਚੇ ਦੇ ਅੰਦਰ ਖੜੇ ਨੇ।
<laughs> देखा साहब, बच्चे अंदर है।
हाँ।
क्यों बच्चे पैर नहीं निकालते, एक कांटे लग जाता है पैर पे, इसका पैर नरम है, इसलिए इसको बंद रखा है, उनके मामा निकाला है।
हाँ जी। हाँ जी। अच्छा, बच्चों के पैर नरम होते हैं।
हाँ, इससे कपाह की गली होता है, जैसे कपाह रोई होती है, मतलब बाहर से किधर से शीशा होता है, किधर कंकरी होता है, घुस जाता है, इसलिए इनको बंद रखता है, खुराक देते हैं इधर।
हाँ जी, हाँ जी, हाँ जी। हाँ जी। हम्म और कब कब इसको कब खोलते हैं बच्चों को, कब बाहर निकालते हैं?
ये अभी खोलेंगे, ये अभी बोशों का चौका रखेंगे ड्रम पे।
ਅੱਛਾ ਅੱਛਾ। ਤੇ ਆ ਤੁਸੀਂ ਦੇਖ ਲਓ, ਅਹ ਜਿਹੜਾ ਛੋਟਾ ਜਿਹਾ ਬੱਚਾ ਇਹ ਚਾਰ ਦਿਨਾਂ ਦਾ ਦੁੱਧ ਪੀ ਰਿਹਾ।
हाँ, ये चार दिन का है।
ਇਹ ਇਹਦੀ ਮਾਂ ਹੈ ਨਾ, ਦੁੱਧ ਪੀ ਰਿਹਾ ਇਹ।
हाँ
ਤੇ ਚਾਰ ਦਿਨ ਦਾ ਇਹ ਹਲੇ ਹੁਣੇ ਪੈਦਾ ਹੋਇਆ ਇਹ, ਦੁੱਧ ਪੀ ਰਿਹਾ ਹੈ।
हाँ, ये चार दिन का है। हाँ,
ਤੇ ਬਾਈ ਕਹਿੰਦਾ जब बाहर कितने दिन का हो जाएगा जब इस, इनको बाहर निकालोगे, कितने महीने के बाहर निकालते हो?
बाहर इधर तो नहीं निकालता है, उधर रेस पे ले जाते हैं जब साल के होते हैं।
हाँ जी। अच्छा, साल के होते हैं।
हाँ, क्योंकि उधर दौरे में चार किलो तीन किलो भगाते हैं ना, छोटा बच्चा फिर कमर तबान हो जाता है, थोड़ा मजबूत होता है, फिर वह टको टक भागता है।
हाँ जी हाँ जी। हम्म हाँ जी। हम्म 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 हम्म, सही है।
ये मसला होता है, क्यों अभी बच्चा है ना।
हाँ जी हाँ जी।
हाँ, इस मौसम को ये फिर ले जाएंगे हमारा उस बार रेस वाला उधर दौरे के साथ।
हम्म। अच्छा।
हाँ, एक हमारा क्या पूरे आदमी का ऐसा इतनी ऐसा लड़की है बच्चा बनाते हैं फिर उधर ले जाते हैं।
हम्म हम्म सही है।
ये मसला इनको भी शौक है इन लोगों का।
हाँ, शौक है जी।
हाँ, साल के बाद एक बच्चा देता है।
अच्छा, जो ये अ, मतलब ऊंट होते हैं इनकी कीमत इधर क्या है? जैसे ये ऊंट है, बिकते भी हैं ये आगे?
हाँ, बिकते हैं।
हाँ, कितनी कीमत होती है?
जो ऐसे बिकते हैं जो काटते हैं लोग।
अच्छा, वो बिकते हैं।
हाँ, वो बिकता है छः हजार का, पाँच हजार का।
ठीक है।
जो रेस पे नंबरे पे आते हैं वो लाखों के हिसाब जाते हैं।
हाँ जी। अच्छा।
हाँ, वो शेख शेख उठाते हैं, फिर आपस में शेख दौड़ लगाते हैं।
हम्म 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 हाँ जी।
हाँ, अरबाब जो है ना इसी वही तरतीब करते हैं, रेस पे भाग गया पैसा ज़्यादा आता है, जो नहीं भागा फिर इधर से एक पंप है ना पेट्रोल पंप, वो सुदानी ले जाते हैं, अलाइन इधर इधर वाला उसका गोश्त काटते हैं बेचते हैं।
हम्म। अच्छा, गोश्त खाते हैं इनका।
हाँ हाँ, गोश्त तो खाते हैं, हम खाते हैं, तकरीबन दस बारह बार तो हम खाया है।
हम्म। हाँ ठीक है।
गर्म होता है, बहुत गर्म होता है।
अच्छा, गर्म होता है। हम्म
हाँ, जब खाते हैं गुस्ल नहीं करे तो नींद नहीं आती रात को। पेट कसम से हम बकरी खाते हैं, सब गोश्त खाते हैं, माशाल्लाह इसका गोश्त बहुत गर्म होता है।
हम्म अच्छा। ਬਾਈ ਕਹਿੰਦਾ ਇਹਦਾ ਗੋਸ਼ਤ ਬਹੁਤ ਗਰਮ ਹੁੰਦਾ, ਜ਼ਿਆਦਾ ਹੀ ਨੀਂਦ ਨਹੀਂ ਆਉਣ ਦਿੰਦਾ।
हाँ, ताक ताक ताकत वाला होता है। हाँ।
ਤਾਂ ਆਪਾਂ ਜਿਹੜਾ ਹੁਣ ਦੇਖਿਆ ਊਂਠਾਂ ਦਾ ਤਵੇਲਾ ਹਨਾ, ਬਾਈ ਨੇ ਸਾਰੀ ਜਾਣਕਾਰੀ ਆਪਾਂ ਨੂੰ ਦਿੱਤੀ। ਹੁਣ ਆਪਾਂ ਅੱਗੇ ਚੱਲਦੇ ਹਾਂ। ਬਾਈ ਕਹਿੰਦਾ ਅੱਗੇ ਹੋਰ ਵੀ ਬਹੁਤ ਊਂਠਾਂ ਦੇ ਤਵੇਲੇ ਨੇ ਤੇ ਇੱਥੇ ਬੱਕਰੀਆਂ ਬੱਕਰੇ ਹਨਾ, ਸਾਰੇ ਇੱਥੇ ਜਾਨਵਰੇ ਰੱਖੇ ਹੋਏ ਨੇ ਤੇ ਆਪਾਂ ਸਾਰਾ ਜਿਹੜਾ ਉਹ ਦੇਖਦੇ ਹਾਂ। ਤੇ ਇਹੀ ਇੱਥੇ ਮੇਨ ਪਿੰਡਾਂ ਦਾ ਜਿਹੜਾ ਉਹ ਕਿੱਤਾ, ਜਿਹੜੇ ਇੱਥੇ ਦੇ ਲੋਕਲ ਨੇ ਪਿੰਡ ਵਾਲੇ ਹਨਾ, ਇਹੀ ਕਿੱਤਾ, ਜਾਂ ਇੱਥੇ ਖਜੂਰਾਂ ਦੇ ਬਾਗ ਨੇ, ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ, ਉਹ ਵੀ ਇੱਥੇ ਨੇੜੇ ਤੇੜੇ ਨੇ, ਉਹ ਵੀ ਆਪਾਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੇ ਦਿਖਾਵਾਂਗੇ। ਤੇ ਚੱਲਦੇ ਹਾਂ ਆਪਾਂ ਹੋਰ ਜਿਹੜੇ ਤਵੇਲੇ ਨੇ ਉਹ ਦੇਖਦੇ ਹਾਂ। ਹੋਰ ਤਵੇਲਿਆਂ ਵੱਲ। ਆਹ ਸਾਰਾ ਨਾ ਜਿਵੇਂ ਐਂ ਲੱਗਦਾ ਪੰਜਾਬ ਦੇ ਪਿੰਡ ਹੁੰਦੇ ਨੇ, ਪਿੰਡਾਂ ਵਾਲਾ ਹੀ ਮਾਹੌਲ ਆ ਬਿਲਕੁਲ ਉਸੇ ਤਰ੍ਹਾਂ, ਕੱਚੇ ਪਹੇ ਤੇ ਇੱਥੇ ਰੁੱਖ ਹੈਗੇ ਨੇ ਯਾਰ। ਆਪਾਂ ਨੂੰ ਲੱਗਦਾ ਹੁੰਦਾ ਵੀ ਦੁਬਈ ਦੇ ਵਿੱਚ, ਯੂਏਈ ਦੇ ਵਿੱਚ ਦਰਖਤ ਘੱਟ ਨੇ, ਪਰ ਕਾਫੀ ਦਰਖਤ ਨੇ। ਹੁਣ ਇਹਨਾਂ ਨੇ ਜਿਹੜੇ ਹੌਲੀ ਹੌਲੀ ਇਹ ਦਰਖਤ ਲਾ ਰਹੇ ਨੇ। ਤੇ ਹੁਣ ਜਿਵੇਂ ਆਪਾਂ ਪਿੰਡ ਦੇ ਵਿੱਚ ਆਏ ਹੋਏ ਆ, ਇੱਥੇ ਨੈਟਵਰਕ ਵੀ ਬਹੁਤ ਵਧੀਆ, ਨੈਟਵਰਕ ਪੂਰਾ ਵਧੀਆ ਇੱਥੇ ਜਿਹੜਾ ਉਹ ਪ੍ਰੋਵਾਈਡ ਕਰਵਾਇਆ ਹੋਇਆ। ਤੇ ਇੱਧਰ ਇਸ ਤਰ੍ਹਾਂ ਨੇ ਸਾਰੇ ਇਹ ਤਵੇਲੇ। ਆ ਵੀ ਸਾਹਮਣੇ ਇੱਕ ਫਾਰਮ ਆ ਬੱਕਰਿਆਂ ਦਾ, ਬੱਕਰੀਆਂ ਦਾ ਹਨਾ। ਐਵੇਂ ਹੀ ਸਾਰੇ ਜਿਨ੍ਹਾਂ ਜਿਨ੍ਹਾਂ ਦੇ ਜਿਵੇਂ ਜਿਵੇਂ ਸ਼ੌਂਕ ਨੇ, ਕਿਸੇ ਨੇ ਊਂਠ ਰੱਖੇ ਹੋਏ ਨੇ, ਕਿਸੇ ਨੇ ਬੱਕਰੇ ਰੱਖੇ ਹੋਏ ਨੇ। ਇੱਕ ਆਪਾਂ ਹੋਰ ਫਾਰਮ ਦੇ ਵਿੱਚ ਆਏ ਆ, ਇਹਨਾਂ ਨੇ ਇੱਥੇ ਭੇਡਾਂ ਬੱਕਰੀਆਂ ਹਨਾ ਇਹ ਰੱਖੀਆਂ ਹੋਈਆਂ ਨੇ। ਐਵੇਂ ਹੀ ਕਿਸੇ ਦਾ ਊਂਠ ਰੱਖਣ ਦਾ ਸ਼ੌਂਕ ਆ, ਕਿਸੇ ਦਾ ਬੱਕਰੇ ਬੱਕਰੀਆਂ, ਤੇ ਐਵੇਂ ਖੁੱਲੇ ਖੁੱਲੇ ਫਾਰਮ ਨੇ। ਆ ਤੁਸੀਂ ਦੇਖੋ, ਇਹ ਬਾਈ ਨੇ ਇੱਥੇ ਭੇਡਾਂ ਤੇ ਬੱਕਰੀਆਂ ਰੱਖੀਆਂ ਹੋਈਆਂ ਨੇ। ਤੇ ਇਹ ਏਰੀਏ ਦੇ ਵਿੱਚ ਸਾਰੇ ਫਾਰਮ ਹੀ ਫਾਰਮ ਨੇ, ਬਹੁਤ ਵੱਡੇ ਫਾਰਮ ਨੇ। ਤੇ ਆਪਾਂ ਅੱਗੇ ਵੀ ਚੱਲਦੇ ਹਾਂ। ਤੇ ਇੱਕ ਬਹੁਤ ਵੱਡਾ ਏਰੀਆ ਇਹ ਸਾਰਾ। ਮੇਨ ਰੋਡ ਤੋਂ ਇਹ ਹਟਵਾਂ, ਆਪਾਂ ਕਾਫੀ ਪਿੱਛੇ ਆਏ ਹਾਂ, ਚਾਰ ਪੰਜ ਕਿਲੋਮੀਟਰ। ਤੇ ਅੱਗੇ ਨੂੰ ਆਪਾਂ ਜਾ ਕੇ ਦੇਖਦੇ ਹਾਂ। ਹੈਗਾ ਇੱਥੇ ਰੇਤਾ ਹੀ ਆ, ਤੁਸੀਂ ਦੇਖੋ ਆ ਸਾਰਾ ਰੇਤਾ ਇੱਥੇ।
ਪੂਰਾ ਪਿਓਰ ਰੇਤਾ। ਤੇ ਆ ਇਹਨਾਂ ਨੇ ਆਲੇ ਦੁਆਲੇ ਇਹ ਫਾਰਮਾਂ ਦੇ ਆਲੇ ਦੁਆਲੇ ਜਿਹੜੇ ਉਹ ਬਾਗਲੇ ਮਾਰੇ ਹੋਏ ਨੇ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਬਾਗਲੇ ਮਾਰ ਲਾਉਂਦੇ ਨੇ। ਆਮ ਇੱਥੇ ਫਾਰਮ ਵਾਲੇ ਆਉਂਦੇ ਨੇ, ਹੋਰ ਕੋਈ ਨਹੀਂ ਆਉਂਦਾ। ਟੂਰਿਸਟ ਤਾਂ ਇੱਥੇ ਮੈਨੂੰ ਲੱਗਦਾ ਬਹੁਤ ਘੱਟ ਆਉਂਦਾ ਹੋਊ। ਤੇ ਇੱਧਰ ਨੂੰ ਅਸੀਂ ਹਾਂ, ਹੋਰ ਕੋਈ ਨਹੀਂ ਆਇਆ ਹੈਗਾ। ਐਵੇਂ ਖੁੱਲੇ ਖੁੱਲੇ ਫਾਰਮ ਨੇ ਇਹਨਾਂ ਦੇ ਇੱਥੇ ਬਣਾਏ ਹੋਏ। ਭੇਡਾਂ ਬੱਕਰੀਆਂ ਸਾਰੀਆਂ ਇੱਥੇ ਰੱਖੀਆਂ ਹੋਈਆਂ ਨੇ। ਇਹ ਮੁਕਾਬਲਿਆਂ 'ਚ ਲੈ ਕੇ ਜਾਂਦੇ ਨੇ ਊਂਠ ਵੀ, ਜਿਵੇਂ ਬਾਈ ਨੇ ਦੱਸਿਆ ਸੀ। ਬਾਈ ਨੇ ਦੱਸਿਆ ਸੀ ਜਿਹਦੇ ਕੋਲ ਆਪਾਂ ਗਏ ਸੀਗੇ ਊਂਠ, ਬਾਈ ਕਹਿੰਦਾ ਮੁਕਾਬਲਿਆਂ 'ਚ ਊਂਠ ਲੈ ਕੇ ਜਾਂਦੇ ਨੇ। ਇਹ ਜਿਹੜੇ ਇਹਨਾਂ ਨੇ ਊਂਠ ਰੱਖੇ ਹੋਏ ਨੇ, ਤਿਆਰ ਕਰਦੇ ਨੇ, ਇਹਨਾਂ ਨੂੰ ਖੁਰਾਕ ਖਵਾਉਂਦੇ ਨੇ ਵੀ ਮੁਕਾਬਲੇ ਜਿੱਤਣ। ਜਦੋਂ ਇਹ ਮੁਕਾਬਲੇ ਜਿੱਤ ਜਾਂਦੇ ਨੇ, ਫਿਰ ਇਹਨਾਂ ਦੇ ਰੇਟ ਜਿਹੜੇ ਉਹ ਵੱਧ ਜਾਂਦੇ ਨੇ। ਤੇ ਡੁੱਬਦੇ ਸੂਰਜ ਦਾ ਨਜ਼ਾਰਾ ਵੀ ਇੱਧਰ ਆਪਾਂ ਨੂੰ ਨਾਲ ਦੀ ਨਾਲ ਦੇਖਣ ਨੂੰ ਮਿਲ ਜੂ, ਬਹੁਤ ਸੋਹਣਾ ਵਿਊ ਆ। ਤੇ ਆਹ ਵੀ ਤੁਸੀਂ ਦੇਖੋ, ਇੱਥੇ ਊਂਠ ਹੀ ਊਂਠ ਨੇ, ਸਾਰੇ ਇਹ ਊਂਠਾਂ ਦੀ ਫਾਰਮ ਨੇ। ਦੁਬਈ ਦੇ ਬਿਲਕੁਲ ਪਿੰਡਾਂ ਦੇ ਆਪਾਂ ਵਿਚਕਾਰ ਖੜੇ ਆ। ਮੇਨ ਰੋਡ ਆਪਾਂ ਛੱਡ ਕੇ ਬਿਲਕੁਲ ਪਿੰਡਾਂ ਵਾਲੀ ਲੋਕਲ ਲਿੰਕ ਸੜਕ ਤੇ ਆ ਗਏ। ਤੇ ਇੱਥੇ ਸਾਰੀ ਉਹ ਖੇਤੀ ਹੁੰਦੀ ਆ, ਦੁਬਈ ਦੇ ਵਿੱਚ ਖੇਤੀ ਵੀ ਹੁੰਦੀ ਆ। ਆਹ ਸਾਹਮਣੇ ਇੱਕ ਫਾਰਮ ਆ ਤੇ ਇਹ ਜਿਹੜੀ ਉਹ ਘਾਹ ਦੀ ਖੇਤੀ ਕਰਦੇ ਨੇ, ਗਰਾਸ ਜਿਹੜਾ ਘਾਹ ਹੁੰਦਾ ਨਾ ਪਾਰਕਾਂ ਦੇ ਵਿੱਚ ਲਾਉਣ ਵਾਲਾ, ਤੇ ਇਹ ਇੱਥੇ ਇਹਨਾਂ ਨੇ ਘਾਹ ਸਾਰਾ ਜਿਹੜਾ ਉਹ ਬੀਜਿਆ ਹੋਇਆ। ਬਾਅਦ ਦੇ ਵਿੱਚ ਇਹਨੂੰ ਉੱਪਰੋਂ ਪੱਟ ਕੇ ਫਿਰ ਵੱਡੇ ਸ਼ਹਿਰਾਂ ਦੇ ਵਿੱਚ ਲੈ ਕੇ ਜਾਇਆ ਜਾਂਦਾ। ਤੇ ਇੱਥੇ ਜਿਹੜੀ ਘਾਹ ਦੀ ਖੇਤੀ ਕੀਤੀ ਜਾਂਦੀ ਆ। ਇੱਧਰ ਸਾਹਮਣੇ ਇੱਕ ਆਹ ਫਾਰਮ ਆ, ਇਹਨਾਂ ਨੇ ਗਊਆਂ ਵੀ ਰੱਖੀਆਂ ਹੋਈਆਂ ਨੇ ਆਹ ਫਾਰਮ ਦੇ ਵਿੱਚ। ਤੇ ਵੱਡੀਆਂ ਵੱਡੀਆਂ ਇੱਥੇ ਖਜੂਰਾਂ, ਖਜੂਰਾਂ ਦੇ ਵੀ ਬਹੁਤ ਸਾਰੇ ਬਾਗ ਨੇ ਇੱਥੇ। ਤੇ ਇਹ ਸਾਰਾ ਪੇਂਡੂ ਏਰੀਆ ਹਨਾ ਇੱਥੇ ਦਾ। ਆਹ ਸਾਹਮਣੇ ਤੁਸੀਂ ਦੇਖੋ ਖਜੂਰਾਂ ਲੱਗੀਆਂ ਹੋਈਆਂ। ਖਜੂਰਾਂ ਦੀ ਖੇਤੀ ਇੱਥੇ ਬਹੁਤ ਵੱਡੀ ਪੱਧਰ ਤੇ ਹੁੰਦੀ ਆ। ਤੇ ਆਪਾਂ ਕੋਈ ਦੇਖਦੇ ਆ ਜੇ ਫਾਰਮ ਦਾ ਗੇਟ ਆਪਾਂ ਨੂੰ ਖੁੱਲ੍ਹਾ ਮਿਲਿਆ ਹਨਾ, ਤੇ ਆਪਾਂ ਅੰਦਰ ਅੰਦਰ ਜਾ ਕੇ ਸਾਰਾ ਜਿਹੜਾ ਉਹ ਦੇਖ ਕੇ ਆਵਾਂਗੇ। ਸਾਹਮਣੇ ਜਿਹੜੀਆਂ ਉਹ ਸਾਰੀਆਂ ਖਜੂਰਾਂ ਲੱਗੀਆਂ ਹੋਈਆਂ ਨੇ। ਤੇ ਆਹ ਫਾਰਮ ਇੱਥੇ ਹੈਗਾ ਤਾਂ ਹੈਗਾ, ਸਾਨੂੰ ਇੱਥੇ ਕੋਈ ਬਾਈ ਮਿਲਿਆ ਨਹੀਂ। ਤੇ ਇਹਨਾਂ ਨੇ ਇੱਥੇ ਪਸ਼ੂ ਜਿਹੜੇ ਉਹ ਰੱਖੇ ਹੋਏ ਨੇ, ਬਹਿੜੀਆਂ ਰੱਖੀਆਂ ਹੋਈਆਂ ਨੇ। ਆਪਾਂ ਨੇੜੇ ਜਾ ਕੇ ਜਿਹੜਾ ਉਹ ਦੇਖ ਲੈਂਦੇ ਆ। ਤੇ ਇਸ ਤਰ੍ਹਾਂ ਇੱਥੇ ਬਹੁਤ ਵੱਡੇ ਵੱਡੇ ਫਾਰਮ ਨੇ। ਆ ਸਾਰੇ ਇਹਨਾਂ ਨੂੰ ਜਿਹੜਾ ਉਹ ਚਾਰਾ ਪਾਇਆ ਹੋਇਆ ਗਊਆਂ ਨੂੰ, ਵਹਿੜੀਆਂ ਨੂੰ। ਇਸ ਤਰ੍ਹਾਂ ਇੱਥੇ ਜਿਹੜਾ ਉਹ ਪਿੰਡਾਂ ਦੀ ਜ਼ਿੰਦਗੀ ਆ। ਤੇ ਇੱਥੇ ਜਿਹੜੇ ਕੰਮ ਕਰਦੇ ਨੇ ਜ਼ਿਆਦਾ ਪਾਕਿਸਤਾਨ ਤੋਂ ਨੇ ਜਿਹੜੇ ਉਹ ਕੰਮ ਕਰਦੇ ਨੇ। ਆਹ ਸਾਹਮਣੇ ਲੱਗਿਆ ਹੋਇਆ ਖਜੂਰਾਂ ਦਾ ਬਾਗ, ਖਜੂਰਾਂ ਦਾ ਬਾਗ ਲੱਗਿਆ ਹੋਇਆ ਤੇ ਇਹਨਾਂ ਨੂੰ ਪਾਣੀ ਜਿਹੜਾ ਫੁਹਾਰਿਆਂ ਦੇ ਨਾਲ ਦਿੱਤਾ ਜਾਂਦਾ। ਤੇ ਇੱਥੇ ਜਿਹੜੀ ਮੇਨ ਖੇਤੀ ਹੁੰਦੀ ਆ ਉਹ ਖਜੂਰਾਂ ਦੀ ਖੇਤੀ ਕੀਤੀ ਜਾਂਦੀ ਆ ਦੁਬਈ ਦੇ ਪਿੰਡਾਂ ਦੇ ਵਿੱਚ। ਤੇ ਇੱਧਰ ਆਹ ਪਿੱਛੇ ਘਾਹ ਜਿਹੜਾ ਉਹ ਲਾਇਆ ਹੋਇਆ ਹਨਾ, ਜਾਂ ਇਹ ਖੇਤੀ ਹੁੰਦੀ ਆ। ਖਜੂਰਾਂ ਬਹੁਤ ਵੱਡੀ ਪੱਧਰ ਤੇ ਨੇ ਇੱਥੇ ਦੁਬਈ ਦੇ ਵਿੱਚ ਹਨਾ, ਯੂ ਏ ਈ ਦੇ ਪਿੰਡਾਂ ਦੇ ਵਿੱਚ। ਤੇ ਬਹੁਤ ਸੋਹਣੇ ਨੇ ਯਾਰ ਪਿੰਡ ਵੀ। ਤੇ ਸ਼ਹਿਰਾਂ ਦੇ ਵਿੱਚ ਤਾਂ ਆਪਾਂ ਵੱਡੀਆਂ ਵੱਡੀਆਂ ਇਮਾਰਤਾਂ ਦੇਖਦੇ ਹਾਂ ਹਨਾ, ਤੇ ਇੱਥੇ ਵੀ ਆ ਕੇ ਜਿਹੜਾ ਉਹ ਵਧੀਆ ਲੱਗਦਾ। ਆਹ ਤੁਸੀਂ ਦੇਖੋ, ਇਹ ਸਾਰੇ ਖਜੂਰਾਂ ਦੇ ਬਾਗ ਨੇ। ਬਹੁਤ ਵੱਡੀ ਪੱਧਰ ਤੇ ਇੱਥੇ ਖਜੂਰਾਂ ਦੀ ਖੇਤੀ ਹੁੰਦੀ ਹੈ ਇਸ ਏਰੀਆ ਦੇ ਵਿੱਚ। ਸਾਰੀਆਂ ਇਹ ਖਜੂਰਾਂ ਹੀ ਨੇ।
ਤੇ ਸਭ ਤੋਂ ਮੇਨ ਜਿਹੜਾ ਇੱਥੇ ਦਾ ਇਹ ਕਹਿ ਸਕਦੇ ਆ ਵੀ ਖੰਜੂਰ ਸਭ ਤੋਂ ਇੱਥੇ ਦੀ ਫੇਮਸ ਆ ਯੂ ਏ ਈ ਦੀ, ਦੁਬਈ ਦੀ। ਤੇ ਇਸ ਏਰੀਏ ਦੇ ਵਿੱਚ ਖੰਜੂਰ ਦੀ ਉਹ ਖੇਤੀ ਆ ਜਾਂ ਥੋੜਾ ਬਹੁਤ ਘਾਹ ਲਾਉਂਦੇ ਨੇ ਇਹ ਆਪਦੇ ਫਾਰਮਾਂ ਦੇ ਵਿੱਚ, ਆਪਾਂ ਜਿਵੇਂ ਤੁਹਾਨੂੰ ਪਿੱਛੇ ਦਿਖਾਇਆ ਸੀ। ਤੇ ਅੱਗੇ ਅੱਗੇ ਪਿੰਡਾਂ ਦੇ ਵਿੱਚ ਹੀ ਸੜਕ ਜਾਂਦੀ ਆ, ਬਿਲਕੁਲ ਪਿੰਡਾਂ ਦੇ ਵਿਚਕਾਰ ਆਪਾਂ ਆ। ਤੁਸੀਂ ਦੇਖੋ ਵੱਡੇ ਵੱਡੇ ਕਿੱਡੇ ਕਿੱਡੇ ਫਾਰਮ ਨੇ ਇਹ, ਖੇਤੀਬਾੜੀ ਸਾਰੀ ਖੰਜੂਰਾਂ ਦੀ ਹੁੰਦੀ ਹੈ ਇੱਥੇ। ਇਹਨਾਂ ਨੂੰ ਇੰਨਾ ਪਾਣੀ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹਨਾਂ ਨੇ ਇੱਥੇ ਨਾ ਵਿੱਚ ਛੋਟੇ ਛੋਟੇ ਪਾਈਪ ਪਾਏ ਹੋਏ ਨੇ, ਇਹਨਾਂ ਨੂੰ ਫਫਾਰਿਆਂ ਨਾਲ ਪਾਣੀ ਲਾਉਂਦੇ ਨੇ, ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਇਹਨਾਂ ਨੂੰ, ਖੰਜੂਰਾਂ ਨੂੰ। ਆਪਾਂ ਐਂਟਰ ਹੋ ਗਏ ਜੀ ਪਿੰਡ ਦੇ ਵਿੱਚ। ਇਹ ਸਾਰੇ ਘਰ ਨੇ ਇੱਥੇ ਪਿੰਡਾਂ ਦੇ ਵਿੱਚ, ਦੇਖ ਲਓ ਵੀ ਐਵੇਂ ਦੇ ਘਰ ਹੁੰਦੇ ਨੇ। ਤੇ ਆਹ ਸਾਹਮਣੇ ਇਹਨਾਂ ਨੇ ਗੱਡੀਆਂ ਗੁੱਡੀਆਂ ਲਾਉਣ ਨੂੰ ਸ਼ੈੱਡ ਬਣਾਏ ਹੋਏ ਨੇ। ਤੇ ਇਹ ਸਾਰਾ ਪਿੰਡ ਆ। ਤੇ ਜਿਵੇਂ ਆਪਣੇ ਪੰਜਾਬ ਦੇ ਵਿੱਚ ਕੱਚੇ ਪਹੇ ਹੁੰਦੇ ਨੇ ਨਾ, ਉਸੇ ਤਰ੍ਹਾਂ ਹੀ ਆ ਆਪਾਂ ਆਹ ਜਿਹੜਾ ਬਿਲਕੁਲ ਕੱਚਾ ਇਹ ਸਾਰੇ ਇਹ ਆਲੇ ਦੁਆਲੇ ਘਰ ਨੇ। ਕਾਫੀ ਵੱਡਾ ਪਿੰਡ ਆ ਯਾਰ ਇਹ। ਤੇ ਜਿਵੇਂ ਪਿੰਡ ਦੇ ਬਾਹਰ-ਬਾਹਰ ਜਿਹੜੇ ਉਹ ਖੇਤ ਹੁੰਦੇ ਨੇ, ਉਸੇ ਤਰ੍ਹਾਂ ਇੱਥੇ ਵੀ ਸੀ, ਪਿੰਡ ਦੇ ਬਾਹਰ-ਬਾਹਰ ਖੇਤ ਸੀ। ਆ ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ ਹਨਾ, ਕਾਫੀ ਵੱਡਾ ਪਿੰਡ ਆ ਯਾਰ ਇਹ। ਲੈ ਪਿੰਡਾਂ ਦੇ ਵਿੱਚ ਵੀ ਡਸਟਬਿਨ ਪਏ ਨੇ ਦੁਬਈ ਦੇ ਪਿੰਡਾਂ ਵਿੱਚ। ਆਹ ਦੇਖੋ ਡਸਟਬਿਨ ਥਾਂ ਥਾਂ ਤੇ ਰੱਖੇ ਹੋਏ ਨੇ। ਪੂਰਾ ਸ਼ਾਂਤੀ ਵਾਲਾ ਮਾਹੌਲ ਆ, ਸੋਹਣੇ ਪਿੰਡ ਨੇ ਇੱਥੇ। ਆ ਘਰ ਤੁਸੀਂ ਦੇਖ ਸਕਦੇ ਹੋ ਇੱਧਰ ਲੋਕਲਾਂ ਦੇ ਹਨਾ, ਐਵੇਂ ਦੇ ਘਰ ਨੇ ਇੱਥੇ, ਇਸ ਤਰ੍ਹਾਂ ਦੇ ਘਰ ਬਣਾਉਂਦੇ ਨੇ ਇਹ। ਕਾਫੀ ਵੱਡਾ ਪਿੰਡ ਆ। ਹੁਣ ਨਾਮ ਇਸ ਪਿੰਡ ਦਾ ਪਤਾ ਨਹੀਂ ਆਪਾਂ ਨੂੰ ਵੀ ਕੀ ਹੈ, ਯਾਨੀ ਕਿ ਰਸਲ ਖੇਮ ਏਰੀਏ ਦੇ ਨੇੜੇ ਇਹ ਸਾਰਾ ਜਿਹੜਾ ਇਲਾਕਾ ਪਿੰਡ ਵਾਲਾ, ਰਸਲ ਖੇਮ ਨੇੜੇ ਆਪਾਂ ਜਿਹੜਾ ਉਹ ਘੁੰਮ ਰਹੇ ਹਾਂ ਪਿੰਡਾਂ ਵਿੱਚ। ਆ ਸਾਹਮਣੇ ਇੱਥੇ ਗਰੋਸਰੀ ਸਟੋਰ ਆ ਪਿੰਡ ਦੇ ਵਿੱਚ, ਸ਼ਾਪ ਆ ਇਹ। ਤੇ ਐਵੇਂ ਪਿੰਡਾਂ ਦੇ ਵਿੱਚ ਇੱਥੇ ਜਿਹੜੀਆਂ ਉਹ ਦੁਕਾਨਾਂ ਨੇ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦੀਆਂ ਨੇ, ਕਰਿਆਨਾ ਸਟੋਰ ਹੁੰਦੇ ਨੇ, ਗਰੋਸਰੀ ਸਟੋਰ ਆ ਇੱਥੇ ਦਾ ਇਹ ਪਿੰਡ ਦਾ। ਤਾਂ ਆਪਾਂ ਇੱਥੇ ਪਿੰਡ ਦੇ ਵਿੱਚ ਰੁਕੇ ਆ, ਤਾਂ ਇੱਥੇ ਪਿੰਡ ਦੇ ਵਿੱਚ ਇਹ ਸ਼ਾਪ ਆ ਹਨਾ। ਆਹ ਜਿਵੇਂ ਆਪਣੇ ਪੈਸਟੀਸਾਈਡ ਵਾਲੀ ਦੁਕਾਨ ਹੁੰਦੀ ਆ, ਰੇਹਾਂ ਸਪਰੇਆਂ ਵਾਲੀ, ਬੀਜਾਂ ਵਾਲੀ, ਉਵੇਂ ਦੀ ਦੁਕਾਨ ਆ। ਇਹਨਾਂ ਦੇ ਕੋਲ ਯੂਰੀਆ ਪਿਆ। ਆਪਾਂ ਬਾਈ ਤੋਂ ਰੇਟ ਵੀ ਪੁੱਛਦੇ ਆ ਯੂਰੀਆ ਦੇ ਥੈਲੇ ਨੇ, ਕਿਉਂਕਿ ਇਹ ਸਾਰਾ ਖੇਤੀਬਾੜੀ ਵਾਲਾ ਇਲਾਕਾ ਇਹ। ਤੇ ਅੰਦਰ ਆਪਾਂ ਚੱਲਦੇ ਆ ਬਾਈ ਦੀ ਸ਼ਾਪ ਦੇ, ਤੇ ਸਾਰਾ ਖੇਤੀਬਾੜੀ ਨਾਲ ਸੰਬੰਧਿਤ ਇੱਥੇ ਸਮਾਨ ਆ ਬਾਈ ਕੋਲੇ ਦੁਕਾਨ ਤੇ, ਸਟੋਰ ਆ ਬਾਈ ਹੋਣੀਆਂ ਦਾ ਹਨਾ। ਤੇ ਸਾਰਾ ਇਹਨਾਂ ਕੋਲ ਪੈਸਟੀਸਾਈਡ ਹੋ ਗਿਆ ਜਾਂ ਬੀਜ ਹੋ ਗਏ, ਰੇਹ ਸਪਰੇ ਜਿਵੇਂ ਆਪਣੇ ਯੂਰੀਆ ਪਾਉਂਦੇ ਨੇ, ਸਾਰਾ ਇਹਨਾਂ ਦੇ ਕੋਲ ਬਾਈ ਉਹਨਾਂ ਕੋਲ ਉਹੀ ਕੁਛ ਆ। ਤੇ ਇੱਧਰ ਆਹ ਪੈਸਟੀਸਾਈਡ ਨੇ ਸਾਰੇ ਇਹਨਾਂ ਦੇ ਕੋਲ। ਹੋਰ ਬਾਈ कैसे हो जी?
ठीक सर जी, तुस तबीयत से ठीक है?
हाँ जी हाँ जी हाँ जी बढ़िया। क्या क्या है आपकी शॉप पर इधर क्या क्या होता है?
ज़राअत खेती बाड़ी से रिलेटेड हर किस्म का सामान होता है हमारे पास।
ठीक है ठीक है। इस जो इस इलाके में भाई कौन कौन किस किस चीज़ की खेती होती है?
इधर होती है गोभी की होती है, छल्ली मकई जिसे बोलते हैं उसकी होती है, और भिंडी, करेला, गाजर, मूली, धनिया, ये सारा कुछ होता है इधर।
अच्छा। हम्म हम्म। जो इस मतलब पानी वगैरह फिर किधर से आता है? जो ज़मीन से आ जाता है पानी आसानी से।
ज़मीन से आता है। हम्म।
ਠੀਕ ਹੈ ਠੀਕ ਹੈ ਜੀ। ਇਹ ਬਾਈ ਦਾ ਸਾਰਾ ਸਟੋਰ ਆ ਹਨਾ ਇੱਥੇ, ਤੇ ਸਾਰਾ ਖੇਤੀਬਾੜੀ ਨਾਲ ਸੰਬੰਧਿਤ ਇਹ ਪਿੰਡ ਦੇ ਵਿੱਚ ਸ਼ਾਪ ਆ। ਕਿਆ ਇਸ ਗਾਂਵ ਕਾ ਨਾਮ ਕਿਆ ਹੈ?
गवारा।
ਗਵਾਰਾ।
गवारा, मगोरा।
ਹਾਂ ਮਗੌਰਾ।
मगोरा भी बोलते हैं, गवारा भी बोलते हैं, हमरानिया के साथ लगता है रास अल खैमा में।
ਅੱਛਾ ਅੱਛਾ ਠੀਕ ਹੈ। ਇਹ ਜਿਹੜਾ ਪਿੰਡ ਦਾ ਨਾਮ ਦੱਸਿਆ ਬਾਈ ਹੋਣੀਆਂ ਨੇ, ਤੇ ਉਹ ਵੀ ਦੂਜਾ ਬਾਈ। ਹੋਰ ਬਾਈ ਠੀਕ ਹੋ?
हाँ, ये जैसे ये यूरिया है, मतलब क्या रेट मिलता है इधर?
यूरिया का ये गवर्नमेंट का हिसाब होता है, कभी यूरिया का रेट अप होता है, कभी डाउन होता है। अभी आजकल इसका रेट नब्बे दिरहम चल रहा है, छियासी सतासी नब्बे दिरहम।
ओके, अच्छा,
अगले महीने कम भी हो सकता है, ज़्यादा भी हो सकता है।
ज़्यादा भी हो सकता है।
हम्म।
ਠੀਕ ਹੈ ਬਾਈ ਕਹਿੰਦਾ ਵਾਧਾ ਘਟਦਾ ਰਹਿੰਦਾ ਹਨਾ ਰੇਟ। ਹਾਂ, ਪੈਸਟੀਸਾਈਡਾਂ ਹੋ ਗਈਆਂ ਜਿਵੇਂ ਸਾਰੀਆਂ ਆਪਣੇ ਜਿਵੇਂ ਦੁਕਾਨਾਂ ਹੁੰਦੀਆਂ ਨੇ ਉਸੇ ਤਰ੍ਹਾਂ ਦੁਕਾਨ ਆ ਇਹ ਬਾਈ ਦੀ। ਤੇ ਬਾਹਰ ਵੀ ਆ ਇੱਕ ਹੋਰ ਨਾਲ ਗਰੋਸਰੀ ਸਟੋਰ ਵੀ ਹੈਗਾ ਇੱਥੇ, ਗਰੋਸਰੀ ਸਟੋਰ ਵੀ ਹੈਗਾ ਇੱਥੇ ਬਾਈ ਦਾ ਨਾਲ ਹਨਾ ਇੱਕ। ਤੇ ਅਲ ਮਰੋਗਲ ਅਲ ਜਾਇਦਾ ਗਰੋਸਰੀ, ਇਹ ਗਰੋਸਰੀ ਸਟੋਰ ਆ। ਪਿੰਡਾਂ ਦੇ ਵਿੱਚ ਜਿਵੇਂ ਆਪਣੇ ਦੁਕਾਨਾਂ ਹੁੰਦੀਆਂ ਨੇ ਨਾ, ਉਵੇਂ ਦਾ ਸਟੋਰ ਹੈ ਬਾਈ ਦਾ ਸਾਰਾ, ਜਿਵੇਂ ਪਿੰਡਾਂ ਦੇ ਵਿੱਚ ਸਾਰਾ ਸਮਾਨ ਹੁੰਦਾ। ਤੇ ਐਦਾਂ ਸਾਰੀਆਂ ਇੱਥੇ ਪਿੰਡਾਂ ਦੇ ਵਿੱਚ ਦੁਕਾਨਾਂ ਹੈਗੀਆਂ ਨੇ, ਕਿਉਂਕਿ ਇੱਥੇ ਵੀ ਬਹੁਤ ਸਾਰੇ ਰਹਿੰਦੇ ਨੇ ਕੰਮ ਕਰਨ ਵਾਲੇ। ਇਹ ਸਾਰਾ ਜਿਹੜਾ ਉਹ ਪਿੰਡ ਆ। ਤੇ ਇੱਥੇ ਆਹ ਦੁਕਾਨਾਂ ਨੇ ਜਿਹੜੀਆਂ ਉਹ ਦਿਖਾਈਆਂ ਨੇ ਬਾਈ ਆਪਾਂ। ਤੇ ਬਹੁਤ ਸੋਹਣੇ ਨੇ ਯਾਰ ਪਿੰਡ ਵੀ ਯੂ ਏ ਈ ਦੇ ਹਨਾ। ਤੇ ਇਹ ਵੀ ਇੱਕ ਨਵਾਂ ਐਕਸਪੀਰੀਅੰਸ ਆ ਵੀ ਆਪਾਂ ਪਿੰਡ ਘੁੰਮੇ ਨੇ ਹਨਾ ਇੱਧਰ ਦੇ, ਕਿਉਂਕਿ ਜਿਵੇਂ ਆਪਾਂ ਜ਼ਿਆਦਾਤਰ ਦੇਖਦੇ ਹਾਂ ਜਿਹੜੇ ਦੁਬਈ ਆਉਂਦੇ ਨੇ ਘੁੰਮਣ, ਸ਼ਹਿਰ ਤੋਂ ਹੀ ਵਾਪਸ ਚਲੇ ਜਾਂਦੇ ਨੇ। ਮੇਰੀ ਇਹੀ ਕੋਸ਼ਿਸ਼ ਸੀਗੀ ਵੀ ਪਿੰਡ ਦੇਖੀਏ, ਤੇ ਮੈਂ ਕਿਹਾ ਵੀ ਪਿੰਡ ਜ਼ਰੂਰ ਆਪਾਂ ਯੂ ਏ ਈ ਦੇ ਦੇਖ ਕੇ ਆਉਣੇ ਨੇ। ਤੇ ਆਹ ਸਾਰਾ ਪਿੰਡ ਨੇ, ਉੱਧਰ ਵੀ ਕੁਛ ਕੁ ਦੁਕਾਨਾਂ ਹੈਗੀਆਂ ਨੇ ਸਾਹਮਣੇ ਵੀ ਥੋੜ੍ਹੀਆਂ ਜਿਹੀਆਂ ਦੁਕਾਨਾਂ। ਤੇ ਆਹ ਆਲੇ ਦੁਆਲੇ ਸਾਰੇ ਇਹ ਫਾਰਮੇ ਨੇ ਹਨਾ, ਸਾਰੇ ਕਿਤੇ ਖੰਜੂਰਾਂ ਦੇ ਫਾਰਮ ਆ, ਗੋਭੀ ਦੀ ਖੇਤੀ ਵੀ ਹੁੰਦੀ ਆ ਬਾਈ ਕਹਿੰਦਾ ਇੱਥੇ। ਤੇ ਆਹ ਬਾਈ ਦੀ ਦੁਕਾਨ ਤੇ ਤੁਸੀਂ ਦੇਖੋ ਸਾਰੇ ਬੀਆਂ ਦੇ ਪੈਕਟ ਨੇ। ਤੇ ਇੱਥੇ ਦੁਬਈ ਦੇ ਵਿੱਚ ਬਾਈ ਖੇਤੀ ਵੀ ਹੁੰਦੀ ਆ। ਆਪਾਂ ਨੂੰ ਲੱਗਦਾ ਹੁੰਦਾ ਵੀ ਦੁਬਈ 'ਚ ਖੇਤੀ ਨਹੀਂ ਹੁੰਦੀ ਆ, ਸਾਰੀ ਮਤਲਬ ਬੀਜ ਨੇ। ਸ਼ਿਮਲਾ ਮਿਰਚ ਹੋ ਗਈ, ਆਹ ਬੰਦ ਗੋਭੀ ਹੋ ਗਈ, ਤੇ ਆਹ ਬੈਂਗਣ ਹੋ ਗਏ ਹਨਾ, ਸਾਰੀ ਇੱਥੇ ਮਤਲਬ ਸਬਜ਼ੀਆਂ ਦੀਆਂ ਜਿਹੜੀਆਂ ਉਹ ਕਿਟਾਂ ਨੇ ਬਾਈ ਉਹਨਾਂ ਕੋਲ। ਤੇ ਬਾਈ ਜੇ ਜੈਸੇ ਜੇ ਕਿਟ ਹੈ ਇਸਕਾ ਕਿਆ ਪ੍ਰਾਈਸ ਹੈ ਯਹਾਂ ਪਰ?
ये यहाँ पाँच दिरहम में बिकती है इधर, पाँच दिरहम में।
ਅੱਛਾ, ਪੰਜ ਦਿਰਹਮ ਮੇ, ਪੰਜ ਦਿਰਹਮ 'ਚ ਵਿਕਦੀ ਆ ਬਾਈ ਕਹਿੰਦਾ ਹਨਾ।
इसमें थोड़ा थोड़ा बीज होता है, इंडिया का बीज है ये, इंडिया का बीज है ये अल्ट्राटेक।
ਅੱਛਾ, ਇੰਡੀਆ ਕੇ ਬੀਜ ਹੈ ਜੀ?
हाँ, ये इंडिया का बीज है, और भी इंडिया के ये सारे बीज पड़े हैं।
हाँ जी
ये इंडिया का बीज पड़ा है, ठीक है।
हाँ जी
ये कैलाश कंपनी, ये इंडिया की है, अलवादी, ये अलवादी नाम लिखा, इधर कैलाश लिखा हुआ है, बहरहाल उधर, हाँ उधर भी कैलाश है, सॉरी।
जी, ਇੰਡੀਆ ਕੀ ਹੈ। हाँ जी हाँ जी हाँ जी हाँ जी
इधर जो है वो वादी है, ये भी इंडिया का है, ये भी इंडिया का है, मतलब ये सारे, ये भी इंडिया का है।
हाँ जी ਜੀ
बहुत सारे सीड, ज़्यादातर इंडिया के बीज चलते हैं इधर।
ਹਾਂਜੀ ਹਾਂਜੀ ਹਾਂਜੀ। ਲਓ ਜੀ ਦੇਖੋ ਭਾਈ, ਦੁਬਈ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਖੇਤੀਬਾੜੀ ਹੁੰਦੀ ਆ ਹਨਾ। ਤੇ ਆਹ ਸ਼ਾਪਸ ਨੇ ਜਿਵੇਂ। ਆਪਕੋ ਕਿਤਨਾ ਟਾਈਮ ਹੋ ਗਿਆ ਯਹਾਂ ਇਧਰ?
मुझे इस फील्ड में हो गए दस साल हो गए तकरीबन।
दस साल हो गए।
हाँ,
ठीक है जी, ठीक है। हाँ, और भी गांव होंगे इधर आसपास में, बहुत सारे गांव होंगे ऐसे जैसे जे मतलब हम देख के आए हैं।
खेती बाड़ी का ये है, खेती बाड़ी का यही है इधर, बाकी सारी रमल है पड़ी और उधर ये नहीं है।
अच्छा, खेती बाड़ी का जे है। ठीक है जी, ठीक है। हम्म अच्छा, अच्छी ज़मीन इधर है।
अच्छी ज़मीन यूज है इधर ये।
ਹਾਂ ਸਹੀ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਆ ਦੁਬਈ ਦੀ ਖੇਤੀਬਾੜੀ ਅਤੇ ਕਿਸ ਤਰ੍ਹਾਂ ਦੁਬਈ ਦੇ ਜਿਹੜੇ ਉਹ ਪਿੰਡ ਹੁੰਦੇ ਨੇ ਹਨਾ, ਕਿਸ ਤਰ੍ਹਾਂ ਇੱਥੇ ਜਿਹੜੀ ਉਹ ਖੇਤੀਬਾੜੀ ਹੁੰਦੀ ਆ। ਸੋ ਅੱਜ ਦੀ ਵੀਡੀਓ ਨੂੰ ਤੁਹਾਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਸ ਤੋਂ ਅਗਲੀ ਦੀ ਵੀਡੀਓ ਦੇ ਵਿੱਚ ਹੋਰ ਯੂ ਏ ਈ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਦੇ ਮਿੱਤਰਾਂ, ਦੋਸਤਾਂ, ਰਿਸ਼ਤੇਦਾਰਾਂ ਦੇ ਨਾਲ, WhatsApp ਤੇ ਜ਼ਰੂਰ ਭੇਜਿਆ ਕਰੋ। ਸੋ ਵੀਡੀਓ ਨੂੰ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।